ਜਮਾਤ ਅੱਠਵੀਂ ਪ੍ਰਸ਼ਨ 22। ਦਿੱਤੀ ਚਾਪ AB ਦੀ ਪਰਿਧੀ ਬਰਾਬਰ ਬਰਾਬਰ ਰੇਖਾ ਖਿੱਚੋ। ਸਭ ਤੋਂ ਪਹਿਲੇ ਨੰਬਰ ਤੇ ਚਾਪ ਲਗਾਓ। ਆਹ ਅਸੀਂ ਚਾਪ ਲਾ ਲਈ, ਇਹਦਾ ਨਾਮ ਰੱਖ ਲਿਆ ਅਸੀਂ AB। ਇਸ ਤੋਂ ਬਾਅਦ ਇਹਨੂੰ ਸਕੇਲ ਨਾਲ ਮਿਲਾ ਕੇ ਅੱਗੇ ਵਧਾ ਦੇਵੋ। ਠੀਕ ਆ। ਹੁਣ ਤੁਸੀਂ ਕੀ ਕਰਨਾ, ਇਸ ਚਾਪ ਦਾ ਪ੍ਰਕਾਰ ਨਾਲ ਅੱਧ ਕਰੋ। ਇਹ ਸਾਡੇ ਕੋਲ ਬਿੰਦੂ ਆ ਗਿਆ O। ਇਹ O ਦੇ ਬਰਾਬਰ ਚਾਪ ਲਾਓ। ਇਹ ਆ ਗਿਆ ਬਿੰਦੂ ਸਾਡੇ ਕੋਲੇ E। ਹੁਣ B ਤੇ ਨਿਊਨ ਕੋਣ ਬਣਾਓ।
ਇਹਦੇ ਬਰਾਬਰ ਤਿੰਨ ਹਿੱਸੇ ਕਰ ਲਓ, 1, 2, 3। ਹੁਣ ਤੁਸੀਂ ਕੀ ਕਰਨਾ, ਜਿੰਨੀ ਸਾਡੇ ਕੋਲੇ A ਤੋਂ ਲੈ ਕੇ E ਆ, ਉਹ ਅਸੀਂ ਅੱਗੇ E ਤੋਂ ਲੈ ਕੇ F ਕੱਟ ਲੈਣੀ ਆ। A ਤੋਂ ਲੈ ਕੇ ਜਿੰਨੀ E ਆ, ਉਨੀ ਅਸੀਂ E ਤੋਂ ਲੈ ਕੇ F ਕੱਟ ਦੇਣੀ ਆ। ਠੀਕ ਹੈ। ਹੁਣ ਸਾਡੇ ਕੋਲ ਇਹ ਬਿੰਦੂ ਆ ਗਿਆ F। ਹੁਣ ਅਸੀਂ ਕੀ ਕਰਾਂਗੇ, F ਨੂੰ ਤਿੰਨ ਬਿੰਦੂ ਨਾਲ ਮਿਲਾ ਦਾਂਗੇ। ਉਸ ਤੋਂ ਬਾਅਦ ਸੈਟ ਸਕੇਅਰ ਦੀ ਸਹਾਇਤਾ ਨਾਲ ਇਹਨੂੰ ਇਹਦੇ ਸਮਾਨਾਂਤਰ ਲਾਈਨ ਲੈ ਕੇ ਜਾਵਾਂਗੇ। ਇਸ ਤਰੀਕੇ ਨਾਲ ਇਹਨੂੰ ਘੁੱਟ ਕੇ ਫੜ ਲੈਣਾ ਸੱਜੇ ਹੱਥ ਨਾਲ ਤੇ ਦੂਸਰੇ ਬਿੰਦੂ ਤੱਕ ਚਲੇ ਜਾਣਾ, ਫਿਰ ਉਹ ਡੋਟਡ ਲਾਈਨ ਲਾ ਲੈਣੀ ਹੈ, ਫਿਰ ਉਹਨੂੰ ਸਕੇਲ ਦੇ ਨਾਲ ਜੋੜ ਲੈਣਾ ਘੁੱਟ ਕੇ, ਫਿਰ ਇੱਕ ਪੁਆਇੰਟ ਤੱਕ ਚਲੇ ਜਾਣਾ, ਫਿਰ ਉੱਥੇ ਨਿਸ਼ਾਨ ਲਾ ਦੇਣਾ। ਇਸ ਤਰ੍ਹਾਂ ਸਾਡੇ ਕੋਲ ਜਿਹੜੀ ਸਾਡੀ ਆਹ ਸਰਲ ਰੇਖਾ ਵਾ B ਤੋਂ ਲੈ ਕੇ F ਤੱਕ, ਇਹ ਬਰਾਬਰ ਤਿੰਨ ਭਾਗਾਂ ਵਿੱਚ ਵੰਡੀ ਗਈ। ਹੁਣ ਇਹਦੇ ਵਿੱਚੋਂ ਇੱਕ ਹਿੱਸਾ ਲੈ ਲਓ, ਜਿਹੜਾ ਮਰਜ਼ੀ ਇੱਕ ਹਿੱਸਾ ਲੈ ਲਓ, ਉਹ ਲੈ ਕੇ ਅੱਗੇ ਕੱਟ ਲਓ। ਠੀਕ ਹੈ। ਤਾਂ ਸਾਡੇ ਕੋਲੇ A ਤੋਂ ਲੈ ਕੇ G ਤੱਕ ਜਿਹੜੀ ਇਹ ਰੇਖਾ ਵਾ G ਤੱਕ, ਇਹ ਸਾਡੀ ਕੀ ਆ, ਲੋੜੀਂਦੀ ਰੇਖਾ ਵਾ, A ਤੋਂ ਲੈ ਕੇ G ਤੱਕ ਜਿਹੜੀ ਸਾਨੂੰ ਰੇਖਾ ਚਾਹੀਦੀ ਆ। ਠੀਕ ਆ।